ਪਹਿਲਾਂ ਅਸੀਂ ਇਹ ਜਾਣਨਾ ਚਾਹਾਂਗੇ, ਪਿਛਲੇ ਟਾਈਮ ਤੋਂ ਲੈ ਕੇ ਹੁਣ ਤੱਕ ਕੀ ਬਦਲਾਵ ਹੋਏ ਨੇ ਇਲਾਕੇ 'ਚ?
ਉਹੀ ਸੜਕਾਂ ਹੈ, ਉਹੀ ਲਾਈਟਾਂ ਹੈ, ਉਹੀ ਸਿਸਟਮ ਹੈ, ਉੱਦਾਂ ਹੀ ਸਾਰਾ ਕੰਮ ਚੱਲ ਰਿਹਾ ਹੈ। ਕੁਛ ਐਦਾਂ ਦਾ ਬਦਲਾਵ ਨਹੀਂ ਹੋਇਆ ਜਿਹਨੂੰ ਅਸੀਂ ਬਦਲਾਵ ਕਹਿ ਸਕੀਏ। ਕੰਮ ਕਰਵਾਉਣਾ ਹੈ ਸਰਕਾਰੀ ਤਾਂ ਉੱਦਾਂ ਹੀ ਸਾਨੂੰ ਵੇਟ ਕਰਨੀ ਪੈਂਦੀ ਜਿੱਦਾਂ ਪਹਿਲਾਂ ਹੁੰਦੀ ਸੀ। ਕੋਈ ਅੱਜ ਅਸੀਂ ਕੰਪਲੇਂਟ ਦਿੰਦੇ ਹਾਂ, ਕੋਈ ਸਾਡੀ ਅੱਜ ਹੋ ਜਾਂਦੀ, ਕੋਈ 4 ਦਿਨ ਠਹਿਰ ਕੇ ਹੁੰਦੀ, ਕੋਈ ਹਫ਼ਤਾ ਠਹਿਰ ਕੇ ਹੁੰਦੀ, ਹੋ ਜਾਂਦੀ।
ਤੁਹਾਨੂੰ ਕਿੱਥੇ ਲੱਗਦਾ ਵੀ ਇਹ ਗੱਲਾਂ ਉਹਨਾਂ ਨੇ ਆਪਣੀਆਂ ਪੂਰੀਆਂ ਕੀਤੀਆਂ ਜਾਂ ਹੋਰ ਵੀ ਆਪਣੇ ਵਾਅਦੇ ਕੀ ਪੂਰੇ ਕੀਤੇ ਨੇ?
ਲੇਕਿਨ ਅੱਜ 39 ਮਹੀਨੇ ਹੋ ਗਏ ਆ ਜੀ, ਕਿਸੇ ਨੂੰ 1 ਰੁਪਈਆ ਨਹੀਂ ਆਇਆ ਔਰ ਅੱਜ ਵੀ ਉਹੀ ਵਾਅਦੇ ਹੀ ਹੋ ਰਹੇ ਆ, ਹੋਰ ਕੁਛ ਨਹੀਂ ਹੋ ਰਿਹਾ।
ਆਪਣੇ ਆਮ ਆਦਮੀ ਪਾਰਟੀ ਇੱਕ ਦੂਜੇ ਦੇ ਸਾਹਮਣੇ ਹੋਏ, ਉਹਨਾਂ ਨੇ ਉਹਨਾਂ ਦਾ ਪੁਤਲਾ ਫੂਕਿਆ, ਉਹਨਾਂ ਨੇ ਉਹਨਾਂ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪੰਜਾਬ ਕੋਲ ਤਾਂ ਅੱਗੇ ਆਪਣਾ ਪਾਣੀ ਘੱਟ ਹੈ।
ਪੰਜਾਬ ਦਾ ਪਾਣੀ ਪੰਜਾਬ ਲਈ ਸੀ, ਹੈ ਅਤੇ ਰਹੇਗਾ।
ਪਾਣੀ ਪੰਜਾਬ ਦਾ, ਜੇ ਸਾਡੇ ਪੰਜਾਬ ਕੋਲ ਪਾਣੀ ਫਾਲਤੂ ਹੋਊਗਾ ਸਾਨੂੰ ਦੇਣ 'ਚ ਕੋਈ ਹਰਜ ਨਹੀਂ। ਇੰਨੇ ਸਾਲਾਂ ਤੋਂ ਪਾਣੀ ਜਾ ਰਿਹਾ, ਅਸੀਂ ਕਿਹੜਾ ਜਗ੍ਹਾ ਜਗ੍ਹਾ ਡੈਮ ਬਣਾ ਲਿਆ ਤੇ ਰੋਕ ਲਿਆ ਪਾਣੀ। ਅਗਰ ਸਾਡੇ ਕੋਲ ਕੋਈ ਜ਼ਬਰਦਸਤੀ ਪਾਣੀ ਲੈਣ ਦੀ ਕੋਸ਼ਿਸ਼ ਕਰੇਗਾ ਤਾਂ ਅਸੀਂ ਉਹਦੇ ਲਈ ਧਰਨਾ ਵੀ ਲਾਵਾਂਗੇ। ਅਸੀਂ ਬੈਠੇ ਹਾਂ, ਅਸੀਂ ਪਬਲਿਕਲੀ ਲੜਾਂਗੇ ਔਰ ਅੱਗੇ ਵੀ ਸਾਡੀ ਕਾਂਗਰਸ ਪਾਰਟੀ ਵੀ ਹਮੇਸ਼ਾ ਲੜਦੀ ਰਹੀ ਆ।
ਭਾਰਤ ਭੂਸ਼ਣ ਆਸ਼ੂ ਜੀ ਕੈਂਡੀਡੇਟ ਨੇ ਕਾਂਗਰਸ ਵੱਲੋਂ, ਕਿੱਦਾਂ ਦੇਖਦੇ ਹੋ, ਲੋਕ ਇਸ ਵਾਰ ਚਿਹਰਾ ਪਸੰਦ ਕਰਨਗੇ, ਮੌਕਾ ਦੇਣਗੇ?
ਅਸੀਂ ਕਾਂਗਰਸ ਦੇ ਨਾਲ ਡਟ ਕੇ ਖੜੇ ਹਾਂ, ਭਾਰਤ ਭੂਸ਼ਣ ਆਸ਼ੂ ਜੀ ਨਾਲ ਖੜੇ ਹਾਂ ਔਰ ਘੱਟੋ ਘੱਟ 20,000 ਵੋਟ ਤੇ ਅਸੀਂ ਜਿੱਤਾਂਗੇ ਜੀ। ਇਸ ਗੱਲ 'ਚ ਸਾਨੂੰ ਕੋਈ ਅਤਿਸ਼ਯੋਕਤੀ ਨਹੀਂ ਹੈ।
ਬਦਲਾਵ ਦੀ ਰਾਜਨੀਤੀ ਹੈ ਜਾਂ ਇਹ ਰਾਜਨੀਤੀ ਕਰ ਰਹੇ ਨੇ?
ਨਹੀਂ, ਇਹਦੇ 'ਚ ਮੈਂ ਇਹ ਗੱਲ ਕਹੂੰਗਾ ਜੀ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਆਮ ਜਨਤਾ ਹੈ, ਚਾਹੇ ਕੋਈ ਪੁਲਿਸ ਅਫਸਰ ਹੈ, ਅਗਰ ਕੋਈ ਇਦਾਂ ਦਾ ਕੰਮ ਕਰਦਾ, ਸਾਰੇ ਬਰਾਬਰ ਦੇ ਗੁਨਾਹਗਾਰ ਹੈ। ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਹੈ।
ਕੀ ਇਸ ਵਾਰ ਬਿਜ਼ਨਸ ਦੇ ਵਿੱਚ ਕੋਈ ਵਾਧਾ ਹੋਇਆ ਜਾਂ ਕੋਈ ਇਹੋ ਜਿਹੀ ਕਮੀ ਰਹਿ ਗਈ ਜੋ ਤੁਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੋ?
ਚੇਨ ਸਨੈਚਿੰਗ, ਲੁੱਟ ਖਸੁੱਟ ਬਹੁਤ ਜ਼ਿਆਦਾ ਵੱਧ ਗਈ ਹੈ। ਵਪਾਰੀ ਡਰਿਆ ਹੋਇਆ। ਦੋ ਚਾਰ ਵਪਾਰੀ ਬਾਹਰੋਂ ਆਏ, ਉਹ ਵੀ ਲੁੱਟੇ ਗਏ। ਲੋਕ ਵਪਾਰੀ ਦਾ ਆਣਾ ਘਟ ਗਿਆ।
ਹਜੇ ਵੀ ਕਿਹਾ ਜਾਂਦਾ ਵੀ ਲੁਧਿਆਣਾ ਇੰਡਸਟਰੀ ਦੀ ਹੱਬ ਹੈ, ਪਰ ਕਾਰੋਬਾਰੀਆਂ ਦੇ ਨਾਲ ਗੱਲਬਾਤ ਕੀਤੀ ਜਾਵੇ, ਬਿਜ਼ਨਸਮੈਨ ਦੇ ਨਾਲ ਗੱਲਬਾਤ ਕੀਤੀ ਜਾਵੇ, ਉਹ ਕਹਿੰਦੇ ਕਾਰੋਬਾਰ ਦਾ ਇੰਨਾ ਕੁ ਮੰਦਾ ਹਾਲਾਤ ਹੈ, ਅਸੀਂ ਦੱਸ ਨਹੀਂ ਸਕਦੇ।
ਜ਼ਰੂਰਤ ਹੈ ਵੀ ਸਰਕਾਰ ਪਾਲਿਸੀਆਂ ਲੈ ਕੇ ਆਵੇ ਜਿਹਦੇ ਨਾਲ ਵਪਾਰ ਨੂੰ ਵਧਾਇਆ ਜਾ ਸਕੇ। ਕੋਈ ਸਬਸਿਡੀ ਦਵੇ, ਕੁਝ ਸਕੀਮਾਂ ਲੈ ਕੇ ਆਵੇ, ਕੁਝ ਸਰਕਾਰ ਇਹਦੀ ਰਿਸਰਚ ਐਂਡ ਡਿਵੈਲਪਮੈਂਟ ਦੇ ਪੈਸੇ ਲਾਵੇ, ਕੁਝ ਸਰਕਾਰੀ ਇੰਸਟੀਚਿਊਟ ਇਦਾਂ ਦਾ ਹੋਵੇ, R&D ਹੋਵੇ। ਇਹ ਤਾਂ ਇਹਨਾਂ ਨੇ ਸਿਰੇ ਹੀ ਲਾਤੀ। ਪਹਿਲਾਂ ਵੀ ਇੱਕ ਪੁਲਵਾਮਾ ਕਾਂਡ ਹੋਇਆ ਸੀ, ਪਹਿਲਗਾਮ ਕਾਂਡ ਹੋਇਆ, ਸੰਸਦ ਤੇ ਹਮਲਾ ਹੋਇਆ ਸੀ। ਹੁਣ ਅਸੀਂ ਮੋਦੀ ਸਰਕਾਰ ਜੀ ਨੂੰ ਕਹਿੰਦੇ ਆ, ਅਸੀਂ ਤੁਹਾਡੇ ਨਾਲ ਆ, ਸੈਂਟਰ ਗਵਰਨਮੈਂਟ ਦੇ ਨਾਲ ਖੜੇ ਆ, ਚਾਹੇ ਅਸੀਂ ਕਿਸੇ ਵੀ ਪਾਰਟੀ ਤੋਂ ਜਾਓ, POK ਲੈ ਕੇ ਆਓ।
ONDT Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਰਿੰਦਰ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 85 ਦੇ ਵਿੱਚ ਵਿੱਕੀ ਡਾਵਰ ਜੀ ਦੇ ਕੋਲ, ਜਿਨ੍ਹਾਂ ਦੇ ਧਰਮ ਪਤਨੀ ਮੌਜੂਦਾ ਕੌਂਸਲਰ ਵੀ ਨੇ। ਜਾਣਦੇ ਹਾਂ ਇਲਾਕੇ ਦੇ ਵਿੱਚ ਕਿੱਦਾਂ ਦੀਆਂ ਸਹੂਲਤਾਂ ਨੇ ਤੇ ਲੋਕਾਂ ਦੇ ਕਹਿਣ ਦੇ ਮੁਤਾਬਿਕ ਕਿੱਦਾਂ ਦੇ ਕੰਮ ਕੀਤੇ ਜਾ ਰਹੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ। ਸਰ, ਇੱਕ ਵਾਰਡ ਨੰਬਰ 85 ਤੋਂ ਤੁਹਾਡੇ ਧਰਮ ਪਤਨੀ ਜੀ ਕੌਂਸਲਰ ਨੇ। ਪਹਿਲਾਂ ਅਸੀਂ ਇਹ ਜਾਣਨਾ ਚਾਹਾਂਗੇ, ਪਿਛਲੇ ਟਾਈਮ ਤੋਂ ਲੈ ਕੇ ਹੁਣ ਤੱਕ ਕੀ ਬਦਲਾਵ ਹੋਏ ਨੇ ਇਲਾਕੇ ਦੇ ਵਿੱਚ?
ਦੇਖੋ, ਬਦਲਾਵ ਤਾਂ ਕਹਿਣ ਨੂੰ ਹੋਏ ਆ, ਪ੍ਰੈਕਟੀਕਲੀ ਬਦਲਾਵ ਨਹੀਂ ਹੋਏ। ਜਿੱਦਾਂ ਬਦਲਾਵ ਦੀ ਸਰਕਾਰ ਆਈ ਸੀ, ਬਦਲਾਵ ਵਾਲੀ ਸਰਕਾਰ ਨਹੀਂ ਆਈ। ਉਹੀ ਸੜਕਾਂ ਹੈ, ਉਹੀ ਲਾਈਟਾਂ ਹੈ, ਉਹੀ ਸਿਸਟਮ ਹੈ, ਉਦਾਂ ਹੀ ਸਾਰਾ ਕੰਮ ਚੱਲ ਰਿਹਾ ਹੈ। ਕੁਝ ਐਦਾਂ ਦਾ ਬਦਲਾਵ ਨਹੀਂ ਹੋਇਆ ਜਿਹਨੂੰ ਅਸੀਂ ਬਦਲਾਵ ਕਹਿ ਸਕੀਏ। ਔਰ ਅੱਜ ਦੀ ਤਰੀਕ ਦੇ ਵਿੱਚ ਵੀ ਅਗਰ ਆਪਾਂ ਕੋਈ ਕੰਮ ਕਰਵਾਉਣਾ ਹੈ ਸਰਕਾਰੀ, ਤਾਂ ਉਦਾਂ ਹੀ ਸਾਨੂੰ ਵੇਟ ਕਰਨੀ ਪੈਂਦੀ ਜਿੱਦਾਂ ਪਹਿਲਾਂ ਹੁੰਦੀ ਸੀ। ਕੋਈ ਅੱਜ ਅਸੀਂ ਕੰਪਲੇਂਟ ਦਿੰਦੇ ਹਾਂ, ਕੋਈ ਸਾਡੀ ਅੱਜ ਹੋ ਜਾਂਦੀ, ਕੋਈ 4 ਦਿਨ ਠਹਿਰ ਕੇ ਹੁੰਦੀ, ਕੋਈ ਹਫਤਾ ਠਹਿਰ ਕੇ ਹੁੰਦੀ, ਹੋ ਜਾਂਦੀ ਹੈ। ਲੇਕਿਨ ਬਦਲਾਵ ਵਾਲੀ ਕੋਈ ਗੱਲ ਨਹੀਂ ਹੈ।
ਇਹਦਾ ਮੁੱਖ ਕਾਰਨ ਕੀ ਸਮਝਦੇ ਹੋ ਤੁਸੀਂ?
ਮੁੱਖ ਕਾਰਨ ਦੇਖੋ, ਸਾਰਾ ਸਿਸਟਮ ਹੀ ਉਹੀ ਹੈ। ਕੱਲਾ ਇੱਕ ਬਦਲਾਵ ਲਫ਼ਜ਼ ਯੂਜ਼ ਕਰਨ ਦੇ ਨਾਲ ਬਦਲਾਵ ਨਹੀਂ ਆਉਂਦਾ। ਪ੍ਰੈਕਟੀਕਲੀ ਬੇਸਿਕ ਤੌਰ ਤੇ ਬਦਲਾਵ ਲਿਆਉਣ ਦੀ ਲੋੜ ਹੈ, ਜਿਹੜਾ ਕਿ ਸਰਕਾਰ ਬਦਲਾਵ ਨਹੀਂ ਲਿਆ ਸਕਦੀ।
ਆਮ ਆਦਮੀ ਪਾਰਟੀ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਾਫੀ ਵਾਅਦੇ ਕੀਤੇ ਸੀ। ਹਰ ਘਰ ਦੇ ਵਿੱਚ ਮੁਹੱਈਆ ਆਪਣੀਆਂ ਜਿਹੜੀਆਂ ਸੇਵਾਵਾਂ ਮੁਹੱਈਆ ਕਰਾਉਣ ਦੀ ਗੱਲ ਕੀਤੀ ਸੀਗੀ, ਲੇਡੀਜ਼ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ ਦੀ ਗੱਲ ਕੀਤੀ ਸੀ। ਤੁਹਾਨੂੰ ਕਿੱਥੇ ਲੱਗਦਾ ਵੀ ਇਹ ਗੱਲਾਂ ਉਹਨਾਂ ਨੇ ਆਪਣੀਆਂ ਪੂਰੀਆਂ ਕੀਤੀਆਂ ਜਾਂ ਹੋਰ ਵੀ ਆਪਣੇ ਵਾਅਦੇ ਕੀ ਪੂਰੇ ਕੀਤੇ ਨੇ?
ਸਰਕਾਰ ਨੇ ਕਿਹਾ ਸੀ ਵੀ ਜਦੋਂ ਵੀ ਸਾਡੀ ਸਰਕਾਰ ਆਏਗੀ, ਤੁਸੀਂ ਸਾਨੂੰ ਜਿਤਾਓ, ਸਾਡਾ ਮੁੱਖ ਮੰਤਰੀ ਬਣਾਓ, ਸਾਡਾ ਪਹਿਲਾ ਜਿਹੜਾ ਕੰਮ ਹੋਏਗਾ ਉਹ ਲੇਡੀਜ਼ ਨੂੰ 1000 ਰੁਪਈਆ ਦੇਣ ਦਾ ਹੋਏਗਾ। ਔਰ ਇਹ ਵੀ ਕਿਹਾ ਗਿਆ ਸੀ ਬਈ ਕਿਸੇ ਘਰ 'ਚ ਕੋਈ ਕੁਆਰਾ ਬੱਚੀ ਵੀ ਹੈਗੀ ਹੈ, ਓਲਡ ਲੇਡੀ ਵੀ, ਉਹਦੀ ਨੂੰਹ ਵੀ ਹੈ, ਤਾਂ ਲੋਕਾਂ ਨੂੰ ਇਹ ਆਸ ਹੋ ਗਈ ਵੀ ਸਾਨੂੰ 3-3000 ਰੁਪਈਆ ਆਏਗਾ ਮਹੀਨੇ ਦਾ। ਤੇ ਇੱਕ ਗਰੀਬ ਬੰਦੇ ਲਈ 3000 ਰੁਪਈਆ ਬਹੁਤ ਹੁੰਦਾ ਹੈ। ਲੇਕਿਨ ਅੱਜ 39 ਮਹੀਨੇ ਹੋ ਗਏ ਆ ਜੀ, ਕਿਸੇ ਨੂੰ 1 ਰੁਪਈਆ ਨਹੀਂ ਆਇਆ। ਔਰ ਅੱਜ ਵੀ ਉਹੀ ਵਾਅਦੇ ਹੀ ਹੋ ਰਹੇ ਆ, ਹੋਰ ਕੁਝ ਨਹੀਂ ਹੋ ਰਿਹਾ। ਇੱਕ ਇੱਕ ਚੀਜ਼ ਦਾ ਉਦਘਾਟਨ ਦੋ ਦੋ ਵਾਰੀ ਹੋ ਰਿਹਾ। ਦੇਖੋ, ਹੁਣ ਸਾਡੀ ਜਿੰਨੀ ਵੀ ਕੋਈ ਲੇਬਰ ਹੈ, ਅਸੀਂ ਆਪਣੀ ਲੇਬਰ ਨੂੰ, ਅਸੀਂ ਆਪਣੇ ਅਫਸਰ ਨੂੰ ਕਹਿੰਦੇ ਸਾਨੂੰ ਲੇਬਰ ਚਾਹੀਦੀ ਹੈ, ਤਾਂ ਉਹ ਕਹਿੰਦੇ ਜੀ ਵੈਸਟ ਕਨਸਟੀਚੁਐਂਸੀ 'ਚ ਇਲੈਕਸ਼ਨ ਹੈ, ਸਾਡੀ ਲੇਬਰ ਉੱਥੇ ਗਈ ਹੋਈ ਹੈ। ਸਾਡੇ ਇਧਰ ਪੈਚ ਵਰਕ ਦਾ ਕੰਮ ਹੋਣਾ ਹੁੰਦਾ, ਲੇਬਰ ਉਧਰ ਹੁੰਦੀ। ਸਾਨੂੰ ਜੇਸੀਬੀ ਮਸ਼ੀਨ ਚਾਹੀਦੀ, ਸਾਨੂੰ ਉਹ ਨਹੀਂ ਮਿਲਦੀ। ਅਸੀਂ ਇਸ ਗੱਲ ਦਾ ਮੇਅਰ ਸਾਹਿਬ ਨੂੰ ਵੀ ਕਿਹਾ। ਮੇਅਰ ਸਾਹਿਬ ਨੇ ਵੀ ਅਫਸਰਾਂ ਨੂੰ ਇਨਸਟਰਕਸ਼ਨ ਦਿੱਤੀ ਹੈ ਵੀ ਤੁਸੀਂ ਜਿਹੜੀ ਵੀ ਚੀਜ਼ ਇਹਨਾਂ ਨੂੰ ਪ੍ਰੋਵਾਈਡ ਕਰਵਾਉਣੀ, ਕਰਵਾਓ।
ਜੀ, ਤੇ ਜਿਹੜਾ ਹੁਣ ਪਾਣੀ ਨੂੰ ਲੈ ਕੇ ਇੰਨਾ ਮੁੱਦਾ ਗਰਮਾਇਆ ਹੋਇਆ ਹੈ, ਕੱਲ ਬੀਜੇਪੀ ਤੇ ਆਪਣੇ ਆਮ ਆਦਮੀ ਪਾਰਟੀ ਇੱਕ ਦੂਜੇ ਦੇ ਸਾਹਮਣੇ ਹੋਏ, ਉਹਨਾਂ ਨੇ ਉਹਨਾਂ ਦਾ ਪੁਤਲਾ ਫੂਕਿਆ, ਉਹਨਾਂ ਨੇ ਉਹਨਾਂ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪੰਜਾਬ ਕੋਲ ਤਾਂ ਅੱਗੇ ਆਪਣਾ ਪਾਣੀ ਘੱਟ ਹੈ।
ਦੇਖੋ, ਜਿਹੜਾ ਪਾਣੀ ਦਾ ਮੁੱਦਾ ਹੈਗਾ ਜੀ, ਪਾਣੀ ਪੰਜਾਬ ਦਾ ਹੈ। ਨਾ ਉਹ ਕਾਂਗਰਸ ਦਾ, ਨਾ ਉਹ ਬੀਜੇਪੀ ਦਾ, ਨਾ ਉਹ ਆਪ ਦਾ, ਨਾ ਅਕਾਲੀ ਦਲ ਦਾ, ਨਾ ਕਿਸੇ ਹੋਰ ਪਾਰਟੀ ਦਾ। ਪਾਣੀ ਪੰਜਾਬ ਦਾ। ਜੇ ਸਾਡੇ ਪੰਜਾਬ ਕੋਲ ਪਾਣੀ ਫਾਲਤੂ ਹੋਊਗਾ, ਸਾਨੂੰ ਦੇਣ 'ਚ ਕੋਈ ਹਰਜ ਨਹੀਂ। ਇੰਨੇ ਸਾਲਾਂ ਤੋਂ ਪਾਣੀ ਜਾ ਰਿਹਾ ਹੈ। ਅਸੀਂ ਕਿਹੜਾ ਜਗ੍ਹਾ ਜਗ੍ਹਾ ਡੈਮ ਬਣਾ ਲਏ, ਉਹਦੇ ਰੋਕ ਲਿਆ ਪਾਣੀ? ਨਹੀਂ।
ਅਸੀਂ ਕਹਿੰਦੇ ਸਾਡੇ ਜ਼ਰੂਰਤ ਤੋਂ ਬਾਅਦ ਜਿੰਨਾ ਫਾਲਤੂ ਪਾਣੀ ਅਸੀਂ ਦੇਣ ਨੂੰ ਤਿਆਰ ਹਾਂ, ਚਾਹੇ ਹਰਿਆਣਾ ਲਵੇ ਚਾਹੇ ਦਿੱਲੀ ਲਵੇ। ਲੇਕਿਨ ਆਪਾਂ ਜ਼ਬਰਦਸਤੀ ਕਿਸੇ ਸਟੇਟ ਦਾ ਪਾਣੀ ਲੈਣ ਦਾ ਹੱਕ ਕਿਸੇ ਦੂਜੀ ਸਟੇਟ ਕੋਲ ਹੈ ਨਹੀਂਗਾ। ਸੈਂਟਰ ਬੈਠਾ ਤਮਾਸ਼ਾ ਦੇਖ ਰਿਹਾ ਜੀ। ਬਿੱਟੂ ਜੀ ਨੇ ਕਿਹਾ ਜੀ ਪਾਣੀ ਦੇਣਾ ਚਾਹੀਦਾ, ਕਿਉਂ ਦੇਣਾ ਚਾਹੀਦਾ? ਕਿਆ ਸਾਡੇ ਪੰਜਾਬ ਕੋਲ ਫਾਲਤੂ? ਆਉਣ ਵਾਲੇ ਟਾਈਮ 'ਚ ਪੰਜਾਬ ਬੰਜਰ ਬਣ ਜਾਣਾ। ਜੇ ਪਾਣੀ ਸਾਡਾ ਇਦਾਂ ਹੀ ਜਾਂਦਾ ਰਿਹਾ ਤੇ ਸਾਡੇ ਕੋਲ ਤਾਂ ਸਾਡੇ ਕੱਲ੍ਹ ਆਉਣ ਵਾਲੀਆਂ ਪੁਸ਼ਤਾਂ ਕੀ ਕਰਨਗੀਆਂ? ਆਉਣ ਵਾਲਾ ਸਾਡਾ ਫਿਊਚਰ ਜਿਹੜਾ ਹੈ, ਪਾਣੀ ਬਿਨਾਂ ਤਾਂ ਤੁਹਾਡੀ ਜ਼ਿੰਦਗੀ ਸ਼ੁਰੂ ਨਹੀਂ ਹੁੰਦੀ। ਪੀਣ ਤੋਂ ਲੈ ਕੇ ਹਰ ਕੰਮ ਲਈ ਪਾਣੀ ਜ਼ਰੂਰੀ, ਖੇਤੀਬਾੜੀ ਲਈ ਜ਼ਰੂਰੀ, ਇੰਡਸਟਰੀ ਲਈ ਜ਼ਰੂਰੀ ਹੈ। ਰਹੀ ਦੂਸਰੀ ਗੱਲ ਵੀ ਪੰਜਾਬ 'ਚ ਪਾਣੀ ਫਾਲਤੂ ਹੈ ਜਾਂ ਨਹੀਂ ਹੈ, ਇਹ ਸਰਕਾਰਾਂ ਦਾ ਮੁੱਦਾ ਹੈ। ਸਰਕਾਰਾਂ ਨੇ ਦੇਖਣਾ ਸਾਡੇ ਕੋਲ ਕਿੰਨਾ ਪਾਣੀ ਫਾਲਤੂ ਹੈ, ਕਿੰਨਾ ਨਹੀਂ। ਅਗਰ ਸਾਡੇ ਕੋਲ ਕੋਈ ਜ਼ਬਰਦਸਤੀ ਪਾਣੀ ਲੈਣ ਦੀ ਕੋਸ਼ਿਸ਼ ਕਰੇਗਾ ਤਾਂ ਅਸੀਂ ਉਹਦੇ ਲਈ ਧਰਨਾ ਵੀ ਲਾਵਾਂਗੇ। ਅਸੀਂ ਬੈਠੇ ਹਾਂ, ਅਸੀਂ ਪਬਲਿਕਲੀ ਲੜਾਂਗੇ ਔਰ ਅੱਗੇ ਵੀ ਸਾਡੀ ਕਾਂਗਰਸ ਪਾਰਟੀ ਵੀ ਹਮੇਸ਼ਾ ਲੜਦੀ ਰਹੀ ਹੈ। ਕੈਪਟਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਸੀ ਉਦੋਂ ਵੀ ਪਾਣੀ ਦੇ ਮੁੱਦੇ ਨੂੰ ਹੀ ਖਤਮ ਕਰ ਦਿੱਤਾ ਗਿਆ ਸੀ। ਅੱਜ ਫੇਰ ਇਹ ਕੁਝ ਅਣਗਹਿਲੀਆਂ ਕਰਕੇ ਪਾਣੀ ਦਾ ਮੁੱਦਾ ਦੁਬਾਰਾ ਖੜਾ ਹੋ ਗਿਆ, ਜਿਹੜਾ ਕਿ ਨਹੀਂ ਖੜਾ ਹੋਣਾ ਚਾਹੀਦਾ ਸੀ। ਇਹ ਮਾੜੀ ਗੱਲ ਹੈ।
ਜੀ, ਇੱਕ ਵੈਸਟ ਦੇ ਵਿੱਚ ਇਲੈਕਸ਼ਨ ਆ ਰਹੇ ਨੇ ਅੱਗੇ, ਹਜੇ ਡੇਟ ਤਾਂ ਚਲੋ ਫਾਈਨਲ ਨਹੀਂ ਹੋਈ ਵੀ ਕਦੋਂ ਨੇ। ਭਾਰਤ ਭੂਸ਼ਣ ਆਸ਼ੂ ਜੀ ਕੈਂਡੀਡੇਟ ਨੇ ਕਾਂਗਰਸ ਵੱਲੋਂ, ਕਿੱਦਾਂ ਦੇਖਦੇ ਹੋ, ਲੋਕ ਇਸ ਵਾਰ ਚਿਹਰਾ ਪਸੰਦ ਕਰਨਗੇ, ਮੌਕਾ ਦੇਣਗੇ?
ਤੇ ਆਸ਼ੂ ਜੀ ਪਹਿਲਾਂ ਵੀ ਦੋ ਵਾਰੀ ਜਿੱਤੇ ਆ। ਔਰ ਦੂਸਰੀ ਗੱਲ ਹੈ, ਮਿਨਿਸਟਰ ਰਹੇ ਆ ਉਹ। ਔਰ ਅਸੀਂ ਕਾਂਗਰਸੀ ਆ, ਅਸੀਂ ਇਹ ਸੋਚ ਹੀ ਨਹੀਂ ਸਕਦੇ ਕਿ ਕਾਂਗਰਸ ਤੋਂ ਇਲਾਵਾ ਕੋਈ ਦੂਜਾ ਬੰਦਾ ਜਿੱਤੇ। ਅਸੀਂ ਕਾਂਗਰਸ ਦੇ ਨਾਲ ਡਟ ਕੇ ਖੜੇ ਆ, ਭਾਰਤ ਭੂਸ਼ਣ ਆਸ਼ੂ ਜੀ ਨਾਲ ਖੜੇ ਆ ਔਰ ਘੱਟੋ ਘੱਟ 20,000 ਵੋਟ ਤੇ ਅਸੀਂ ਜਿੱਤਾਂਗੇ ਜੀ। ਇਸ ਗੱਲ 'ਚ ਸਾਨੂੰ ਕੋਈ ਅਤਿਸ਼ਯੋਕਤੀ ਨਹੀਂ ਹੈਗੀ।
ਜੀ, ਚਲੋ, ਇੱਕ ਆਮ ਆਦਮੀ ਪਾਰਟੀ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਲੋਕਾਂ ਦੇ ਘਰ ਢਾਏ ਜਾ ਰਹੇ ਨੇ। ਕਈ ਕਹਿ ਰਹੇ ਨੇ ਲਾਈਵ ਹੋ ਕੇ ਵੀ ਕਈ ਘਰਾਂ ਦੇ ਵਿੱਚ ਕੋਈ ਇਹੋ ਜਿਹੇ ਘਰ ਨੇ ਜਿਨ੍ਹਾਂ ਦਾ ਰੋਟੀ ਪਾਣੀ ਬਹੁਤ ਮੁਸ਼ਕਲ ਚੱਲਦਾ, ਪਰ ਉਹਨਾਂ ਦੇ ਘਰ ਵੀ ਢਾਏ ਜਾ ਰਹੇ ਨੇ, ਕਹਿੰਦੇ ਵੀ ਇਹ ਨਸ਼ਾ ਤਸਕਰ ਸੀਗੇ। ਇਸ ਮੁਹਿੰਮ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜੀ ਨਸ਼ੇ ਦੀ ਗੱਲ ਹੈ, ਨਸ਼ਾ ਸਭ ਤੋਂ ਮਾੜੀ ਚੀਜ਼ ਹੈ ਜੀ। ਅਸੀਂ ਅੱਜ ਤੱਕ ਕਿਸੇ ਵੀ ਨਸ਼ੇ ਵਾਲੇ ਬੰਦੇ ਨੂੰ ਪ੍ਰੋਟੈਕਟ ਨਹੀਂ ਕੀਤਾ। ਸਾਡੇ ਕੋਲ ਕੋਈ ਆ ਵੀ ਜਾਂਦਾ, ਅਸੀਂ ਹੱਥ ਜੋੜਦੇ, ਭਰਾਵੇ ਇਸ ਕੰਮ ਲਈ ਸਾਨੂੰ ਨਾ ਕਹੋ, ਹੋਰ ਜਿਹੜਾ ਕੰਮ ਹੈ ਤੇਰੇ ਨਾਲ ਜਾ ਕੇ ਅਸੀਂ ਕਰਾਉਣ ਨੂੰ ਤਿਆਰ ਆ। ਰਹੀ ਗੱਲ ਘਰ ਢਾਣ ਦੀ, ਘਰ ਬੜੀ ਮੁਸ਼ਕਲ ਨਾਲ ਬਣਦਾ ਹੈ। ਅਗਰ ਕਿਸੇ ਪਰਿਵਾਰ ਦਾ ਬੱਚਾ ਗਲਤ ਨਿਕਲ ਜਾਂਦਾ ਹੈ ਤਾਂ ਠੀਕ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਤਾ ਨਹੀਂ ਪਰਿਵਾਰ ਨੇ ਉਹ ਕਿੱਦਾਂ ਘਰ ਬਣਾਇਆ, ਇੱਕ ਇੱਕ ਕਮਰਾ ਕਰਕੇ, ਇੱਕ ਇੱਕ ਛੱਤ ਕਰਕੇ। ਉਹਨੂੰ ਢਾਣ ਤੋਂ ਇਲਾਵਾ ਕੋਈ ਹੋਰ ਵੀ ਹੱਲ ਐਸਾ ਹੋਣਾ ਚਾਹੀਦਾ ਵੀ ਜਿਹਦੇ 'ਚ ਅਪਰਾਧੀ ਨੂੰ ਸਜ਼ਾ ਮਿਲ ਸਕੇ। ਹਾਂ, ਜਿਹੜਾ ਕੋਈ ਬਹੁਤ ਵੱਡਾ ਤਸਕਰ ਆ, ਜਿਹਦਾ ਪਤਾ ਵੀ ਇਹ ਬਹੁਤ ਦੇਰ ਤੋਂ ਇਹ ਕੰਮ ਕਰਦਾ, ਲਗਾਤਾਰ ਕਰ ਰਿਹਾ, ਔਰ ਉਹਦਾ ਘਰ ਢਾਣਾ ਕੋਈ ਬੁਰਾਈ ਨਹੀਂ ਹੈਗੀ। ਲੇਕਿਨ ਜਿਹੜਾ ਗਰੀਬ ਤਬਕਾ ਨਾ, ਉਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਵੀ ਜਿਹਦਾ ਘਰ ਬਣਿਆ ਹੀ ਬੜੀ ਮੁਸ਼ਕਲ ਨਾਲ, ਇੱਕ ਇੱਕ ਕਮਰਾ ਬਣਿਆ, ਉਹ ਢਾਣ ਬਾਰੇ ਜ਼ਰੂਰ ਸੋਚਣਾ ਚਾਹੀਦਾ। ਸਰਕਾਰਾਂ ਅਫਸਰਾਂ ਨਾਲ ਰਾਏ ਕਰਕੇ ਸਲਾਹ ਕਰ ਸਕਦੀਆਂ ਵੀ ਇਹਦਾ ਕੀ ਹੋਰ ਹੱਲ ਹੋ ਸਕਦਾ।
ਜੀ, ਕਈ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਆਇਆ, ਜਿੱਦਾਂ ਥਾਰ ਵਾਲੀ ਚਿੱਟਾ ਕੁਈਨ ਦਾ ਮੈਡਮ ਦਾ ਨਾਮ ਪਿਆ ਗਿਆ ਵੀ ਪਿੱਛੇ ਅਰੈਸਟ ਹੋਈ ਸੀ, ਉਹਨਾਂ ਨੂੰ 29 ਦਿਨ ਦੀ ਜ਼ਮਾਨਤ ਮਿਲੀ ਆ। ਲੋਕਾਂ ਦਾ ਕਹਿਣਾ ਇਹ ਆ ਵੀ ਆਮ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਕਿ ਉਹ ਇੱਕ ਅਫਸਰ ਕਰਕੇ ਉਹਨਾਂ ਦੇ ਉੱਤੇ ਕੋਈ ਗਾਜ ਨਹੀਂ ਡਿੱਗੀ? ਉਹਨਾਂ ਦੀਆਂ ਇੰਨੀਆਂ ਕੋਠੀਆਂ ਨੇ, ਇੰਨੀ ਉਹਨਾਂ ਨੇ ਆਪਣੀ ਬਣਾਈ ਹੋਈ ਆ, ਸਾਰਾ ਕੁਝ ਰਸੂਖ ਬਣਾਇਆ ਹੋਇਆ, ਉਹਨਾਂ ਤੇ ਕੋਈ ਵੀ ਇੱਦਾਂ ਦੀ ਕਾਰਵਾਈ ਨਹੀਂ ਕੀਤੀ ਗਈ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਕਿ ਇਹ ਬਦਲਾਵ ਦੀ ਰਾਜਨੀਤੀ ਹੈ ਜਾਂ ਇਹ ਰਾਜਨੀਤੀ ਕਰ ਰਹੇ ਨੇ?
ਨਹੀਂ, ਇਹਦੇ 'ਚ ਮੈਂ ਇਹ ਗੱਲ ਕਹੂੰਗਾ ਜੀ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਆਮ ਜਨਤਾ ਹੈ, ਚਾਹੇ ਕੋਈ ਪੁਲਿਸ ਅਫਸਰ ਹੈ, ਅਗਰ ਕੋਈ ਇਦਾਂ ਦਾ ਕੰਮ ਕਰਦਾ, ਸਾਰੇ ਬਰਾਬਰ ਦੇ ਗੁਨਾਹਗਾਰ ਹੈ। ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਹੈ। ਜੇ ਕਿਸੇ ਹੋਰ ਦਾ ਘਰ ਢਾਇਆ ਜਾ ਸਕਦਾ ਤੇ ਇਹਦਾ ਕਿਉਂ ਨਹੀਂ ਢਾਇਆ ਜਾ ਸਕਦਾ? ਜੇ ਇਸ ਗੱਲ ਦਾ ਸਰਕਾਰਾਂ ਦੇ ਸੋਚਣ ਵਾਲੀ ਹੈ, ਇਹ ਤਾਂ ਸਰਕਾਰ ਦਾ ਡਿਸੀਜਨ ਹੈ। ਅਸੀਂ ਇਹਦੇ ਵਿੱਚ ਕੋਈ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਕਹਿ ਸਕਦੇ, ਕਿਉਂ ਇਹ ਸਰਕਾਰ ਨੇ ਸੋਚਣਾ ਵੀ ਉਹ ਅਫਸਰ ਹੈ ਤਾਂ ਕਿਉਂ ਨਹੀਂ ਢਾਇਆ ਗਿਆ। ਅਗਰ ਢਾਇਆ ਜਾ ਸਕਦਾ ਸੀ ਤਾਂ ਢਾਣਾ ਚਾਹੀਦਾ ਸੀ, ਕਿਉਂਕਿ ਉਹ ਕਾਫੀ ਦੇਰ ਤੋਂ ਕਹਿੰਦੇ ਕੰਮ ਕਰ ਰਹੇ ਸੀ, ਬਹੁਤ ਜਲਦੀ ਉਹਨੇ ਪੈਸੇ ਬਣਾਏ। ਚਲੋ, ਇਹ ਜਾਂਚ ਦਾ ਮੁੱਦਾ ਹੈ, ਇਹ ਸਰਕਾਰਾਂ ਜਾਂਚ ਕਰ ਵੀ ਰਹੀਆਂ, ਪੁਲਿਸ ਵੀ ਜਾਂਚ ਕਰ ਰਹੀ ਹੈ। ਇਹਦਾ ਦੇਖੋ ਕੀ ਰਿਜ਼ਲਟ ਨਿਕਲਦਾ, ਇਹ ਤਾਂ ਰਿਜ਼ਲਟ ਹੀ ਦੱਸੇਗਾ ਜੀ।
ਇੱਕ ਲੋਕ ਸੇਵਾ ਦੇ ਨਾਲ ਨਾਲ ਤੁਸੀਂ ਇੱਕ ਬਿਜ਼ਨਸਮੈਨ ਵੀ ਹੋ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ ਇਸ ਵਾਰ ਬਿਜ਼ਨਸ ਦੇ ਵਿੱਚ ਕੋਈ ਵਾਧਾ ਹੋਇਆ ਜਾਂ ਕੋਈ ਇਹੋ ਜਿਹੀ ਕਮੀ ਰਹਿ ਗਈ ਜੋ ਤੁਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੋ ਵੀ ਬਿਜ਼ਨਸ ਦੇ ਵਿੱਚ ਸਾਨੂੰ ਫਾਇਦਾ ਹੋਵੇ? ਕਿਸ ਚੀਜ਼ ਦੀ ਕਮੀ ਮਹਿਸੂਸ ਕਰਦੇ ਹੋ?
ਮੈਂ ਇੱਕ ਗੱਲ ਕਹੂੰਗਾ ਜੀ, ਚੇਨ ਸਨੈਚਿੰਗ, ਲੁੱਟ ਖਸੁੱਟ ਬਹੁਤ ਜ਼ਿਆਦਾ ਵੱਧ ਗਈ ਹੈ। ਵਪਾਰੀ ਡਰਿਆ ਹੋਇਆ। ਦੋ ਚਾਰ ਵਪਾਰੀ ਬਾਹਰੋਂ ਆਏ, ਉਹ ਵੀ ਲੁੱਟੇ ਗਏ। ਲੋਕ ਵਪਾਰੀ ਦਾ ਆਣਾ ਘਟ ਗਿਆ। ਪੈਰ ਵਪਾਰੀ ਦਾ ਨਹੀਂ ਪੈ ਰਿਹਾ ਲੁਧਿਆਣੇ ਸ਼ਹਿਰ 'ਚ। ਪਿਛਲੇ 1-2 ਸਾਲ ਤੋਂ ਐਦਾਂ ਹੋ ਗਿਆ ਕਿ ਜਿੱਦਾਂ ਸਾਡੇ ਨੇੜੇ ਗਾਂਧੀ ਨਗਰ ਮਾਰਕੀਟ ਆ, ਸਾਡੀ ਆਪਣੀ ਮਾਰਕੀਟ ਆ, ਨਾਲ ਬਾਜਵਾ ਨਗਰ ਮਾਰਕੀਟ ਆ, ਉੱਪਰ ਪੁਰਾਣਾ ਬਾਜ਼ਾਰ ਮਾਰਕੀਟ ਆ। ਅਸੀਂ ਹੌਜ਼ਰੀ ਦੇ ਗੜ੍ਹ ਦੇ ਵਿੱਚ ਬੈਠੇ ਹੋਏ ਆ। ਔਰ ਜਿੰਨਾ ਅੱਗੇ ਗਾਹਕ ਦਾ ਫਲੋ ਹੁੰਦਾ ਸੀ, ਅੱਗੇ ਦੁਕਾਨ ਖੋਲ੍ਹਦੇ ਸੀ ਸਵੇਰੇ, ਪੰਜ ਸੱਤ ਗਾਹਕ ਤੁਰੰਤ ਆ ਜਾਂਦੇ ਸੀ। ਹੁਣ ਤੇ ਗਾਹਕ ਲੱਭਣਾ ਪੈਂਦਾ ਕਿ ਦੂਰਬੀਨ ਲਾ ਕੇ ਲੱਭਣਾ ਪੈਂਦਾ ਵੀ ਇੱਕ ਗਾਹਕ ਆਂਦਾ ਕਿ ਦੋ ਆਂਦੇ, ਤਿੰਨ ਆਂਦੇ, ਇਸ ਤੋਂ ਜ਼ਿਆਦਾ ਗਾਹਕ ਹੀ ਨਹੀਂ ਦਿਖਦੇ। ਗਾਹਕ ਡਰਿਆ ਹੋਇਆ ਪੰਜਾਬ ਆਉਣ ਤੋਂ, ਆਨਲਾਈਨ ਪੈਸੇ ਪਵਾ ਕੇ, ਆਨਲਾਈਨ ਪੇਮੈਂਟ ਕਰਕੇ ਉਹ ਉੱਥੇ ਮਾਲ ਆਪਣਾ ਡਿਸਪੈਚ ਕਰਵਾ ਲੈਂਦਾ ਸਾਡੇ ਕੋਲੋਂ। ਉਹ ਆਉਣ ਤੋਂ ਡਰਦਾ। ਸਰਕਾਰ ਨੂੰ ਚਾਹੀਦਾ ਕਿ ਵਪਾਰੀ ਨੂੰ ਪ੍ਰੋਟੈਕਟ ਕਰੇ। ਕੋਈ ਬਗੈਰ ਕਿਸੇ ਜਾਂਚ ਤੋਂ ਕਿਸੇ ਫੈਕਟਰੀ ਦੇ ਵਿੱਚ ਨਜਾਇਜ਼ ਜਿਹੜਾ ਛਾਪਾਮਾਰੀ ਹੁੰਦੀ, ਉਹ ਨਹੀਂ ਹੋਣੀ ਚਾਹੀਦੀ। ਵਪਾਰੀ ਨੂੰ ਸਹੂਲੀਅਤ ਮਿਲਣੀ ਚਾਹੀਦੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨਜਾਇਜ਼ ਕੰਮ ਨੂੰ ਅਸੀਂ ਪ੍ਰੋਟੈਕਟ ਨਹੀਂ ਕਰਦੇ, ਲੇਕਿਨ ਵਪਾਰੀ ਨੂੰ ਸਹੂਲੀਅਤ ਮਿਲੂਗੀ ਤਾਂ ਵਪਾਰੀ ਆਊਗਾ। ਸਰਕਾਰ ਕੋਈ ਸਕੀਮ ਦੇਵੇ ਵਪਾਰੀਆਂ ਨੂੰ ਆਉਣ ਦੀ, ਆਓ ਭਾਈ, ਤੁਹਾਡੀ ਆਵ ਭਗਤ ਕਰਦੇ ਹਾਂ ਅਸੀਂ ਤੁਹਾਨੂੰ, ਅਸੀਂ ਪ੍ਰੋਟੈਕਟ ਕਰਦੇ ਹਾਂ ਤੁਹਾਨੂੰ। ਲੇਕਿਨ ਜਦੋਂ ਵਪਾਰੀ ਡਰਿਆ ਹੋਇਆ, ਸਾਡਾ ਲੁੱਟ ਖਸੁੱਟ ਹੋ ਰਹੀ ਆ, ਉਹ ਡਰ ਜਾਂਦਾ, ਉਹ ਨਹੀਂ ਆਉਂਦਾ।
ਲੁਧਿਆਣਾ ਨੂੰ ਇੰਡਸਟਰੀ ਦੀ ਹੱਬ ਮੰਨਿਆ ਜਾਂਦਾ ਸੀਗਾ, ਹਜੇ ਵੀ ਕਿਹਾ ਜਾਂਦਾ ਵੀ ਲੁਧਿਆਣਾ ਇੰਡਸਟਰੀ ਦੀ ਹੱਬ ਹੈ, ਪਰ ਕਾਰੋਬਾਰੀਆਂ ਦੇ ਨਾਲ ਗੱਲਬਾਤ ਕੀਤੀ ਜਾਵੇ, ਬਿਜ਼ਨਸਮੈਨ ਦੇ ਨਾਲ ਗੱਲਬਾਤ ਕੀਤੀ ਜਾਵੇ, ਉਹ ਕਹਿੰਦੇ ਕਾਰੋਬਾਰ ਦਾ ਇੰਨਾ ਕੁ ਮੰਦਾ ਹਾਲਾਤ ਹੈ, ਅਸੀਂ ਦੱਸ ਨਹੀਂ ਸਕਦੇ। ਇਸ ਚੀਜ਼ ਨੂੰ ਮੇਨ ਕਾਰਨ ਇਸ ਚੀਜ਼ ਦਾ ਕੀ ਹੈ? ਕਿ ਸਰਕਾਰ ਦੀਆਂ ਕੋਈ ਕਮੀਆਂ ਨੇ ਜਾਂ ਕੋਈ?
ਜ਼ਰੂਰਤ ਹੈ ਵੀ ਸਰਕਾਰ ਪਾਲਿਸੀਆਂ ਲੈ ਕੇ ਆਵੇ ਜਿਹਦੇ ਨਾਲ ਵਪਾਰ ਨੂੰ ਵਧਾਇਆ ਜਾ ਸਕੇ। ਕੋਈ ਸਬਸਿਡੀ ਦਵੇ, ਕੁਝ ਸਕੀਮਾਂ ਲੈ ਕੇ ਆਵੇ, ਕੁਝ ਸਰਕਾਰ ਇਹਦੀ ਰਿਸਰਚ ਐਂਡ ਡਿਵੈਲਪਮੈਂਟ ਤੇ ਪੈਸੇ ਲਾਵੇ, ਕੁਝ ਸਰਕਾਰੀ ਇੰਸਟੀਚਿਊਟ ਇਦਾਂ ਦਾ ਹੋਵੇ, R&D ਹੋਵੇ, ਜਿਹਦੇ 'ਚ ਅਸੀਂ ਵਪਾਰੀ ਨੂੰ ਇਹ ਕਹਿ ਸਕੀਏ ਵੀ ਅਸੀਂ ਆਹ ਨਵੀਂ ਚੀਜ਼ ਬਣਾਈ ਹੈ, ਸਾਡੀ ਕੋਈ ਡਿਵੈਲਪਮੈਂਟ ਹੋਈ ਹੈ। ਜੇ ਅਸੀਂ ਉਸੇ ਲਕੀਰ ਤੇ ਚੱਲਦੇ ਰਹਾਂਗੇ, ਅੱਜ ਜਿਹੜਾ ਚਾਈਨਾ ਤੋਂ ਮਾਲ ਆਉਂਦਾ, ਉਹ ਤੇ ਡਿਊਟੀ ਲਾਉਣ ਦੀ ਲੋੜ ਹੈ। ਅੱਜ 90% ਮਾਰਕੀਟ ਹੋਜ਼ਰੀ ਦੀ ਜਿਹੜਾ ਹੈ ਉਹ ਚਾਈਨਾ ਖਾ ਗਿਆ। ਉੱਥੇ ਕੱਪੜਾ ਜਿਹੜਾ ਆਉਂਦਾ, ਉਹਦੇ ਨਾਲ ਦਾ ਕੱਪੜਾ ਹਿੰਦੁਸਤਾਨ 'ਚ ਬਣਨਾ ਮੁਸ਼ਕਿਲ ਹੈ। ਮੈਂ ਤਾਂ ਸੈਂਟਰ ਗਵਰਨਮੈਂਟ ਨੂੰ ਵੀ ਕਹੂੰਗਾ ਵੀ ਐਸੇ SEZ ਬਣਾਏ ਜਾਣ ਜਿਨ੍ਹਾਂ ਦੇ ਵਿੱਚ ਡਿਵੈਲਪਮੈਂਟ ਹੋਵੇ, R&D ਹੋਵੇ ਕੱਪੜਿਆਂ ਤੇ। ਉਹਨਾਂ ਦੇ ਕੁਝ ਇਸ ਤਰ੍ਹਾਂ ਦੇ ਪੀਸ ਆਉਂਦੇ, ਉਹ ਲਾਸਟਿਕ ਵਰਗੇ ਆ, ਆਪਾਂ ਖਿੱਚਦੇ ਆ ਤਾਂ ਲਾਸਟਿਕ ਵਾਂਗੂ ਆ। ਉਹ ਜਿਹੜੇ ਮਰਜ਼ੀ ਸਾਈਜ਼ ਨੂੰ ਫਿੱਟ ਵੀ ਆ ਜਾਂਦਾ, ਸਾਰਾ ਕੁਝ ਆ। ਇਹ ਛੋਟਾ ਵਪਾਰੀ ਹੈ ਜਿਹੜਾ ਲੁਧਿਆਣੇ ਸ਼ਹਿਰ 'ਚ ਬੈਠਾ, ਉਹਦੇ ਕੋਲ ਇੰਨੇ ਪੈਸੇ ਨਹੀਂ ਆ ਵੀ ਉਹ ਲੱਖਾਂ ਰੁਪਏ ਲਾ ਕੇ ਇਹਦੀ ਡਿਵੈਲਪਮੈਂਟ ਕਰ ਸਕੇ ਜਾਂ ਕਰੋੜਾਂ ਰੁਪਏ ਲਾ ਕੇ। ਇਹ ਸਰਕਾਰ ਨੂੰ ਚਾਹੀਦਾ, ਸਰਕਾਰ ਸਾਨੂੰ ਇੱਕ SEZ ਦੇਵੇ, ਉਹਦੇ ਵਿੱਚ ਸਾਡੇ ਸ਼ਹਿਰ ਦੇ 10, 15, 20 ਵਪਾਰੀ ਨਾਲ ਲਏ ਜਾਣ, ਟੈਕਨੀਸ਼ੀਅਨ ਲਏ ਜਾਣ, ਉਹ ਰਲ ਕੇ ਇੱਕ ਉਹਦੀ ਰਿਸਰਚ ਐਂਡ ਡਿਵੈਲਪਮੈਂਟ ਹੋਵੇ, ਜਿਹਦੇ ਕਰਕੇ ਅਸੀਂ ਇਹਨੂੰ ਡਿਵੈਲਪ ਕਰ ਸਕੀਏ, ਤਾਂ ਅਸੀਂ ਚਾਈਨਾ ਨਾਲ ਮੁਕਾਬਲਾ ਕਰ ਸਕੀਏ। ਅੱਜ ਦੀ ਤਰੀਕ ਦੇ ਵਿੱਚ ਅਸੀਂ ਚਾਹੁੰਦੇ ਜਿਹੜਾ ਚਾਈਨਾ ਤੋਂ ਮਾਲ ਆਉਂਦਾ, ਉਹਦੇ ਤੇ 100% ਡਿਊਟੀ ਲੱਗਣੀ ਚਾਹੀਦੀ, ਤਾਂ ਜੋ ਸਾਡੀ ਲੋਕਲ ਇੰਡਸਟਰੀ ਚੱਲ ਸਕੇ।
ਜੀ, ਚਲੋ, ਇੱਕ ਪਿਛਲੇ ਦਿਨੀ ਬੜੀ ਮੰਦਭਾਗੀ ਘਟਨਾ ਹੋਈ ਆ, ਜਿਹੜਾ ਪਹਿਲਗਾਮ ਦੇ ਵਿੱਚ ਆਤੰਕਵਾਦੀ ਅਟੈਕ ਕੀਤਾ ਗਿਆ, ਲੋਕਾਂ ਨੂੰ ਧਰਮ ਪੁੱਛ ਕੇ ਮਾਰਿਆ ਗਿਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਬੜੀ ਦੇਰ ਤੋਂ ਆਤੰਕੀ ਘਟਨਾਵਾਂ ਹੋ ਰਹੀਆਂ, ਲੇਕਿਨ ਇਹ ਤਾਂ ਇਹਨਾਂ ਨੇ ਸਿਰੇ ਹੀ ਲਾਤੀ। ਪਹਿਲਾਂ ਵੀ ਇੱਕ ਪੁਲਵਾਮਾ ਕਾਂਡ ਹੋਇਆ ਸੀ, ਹੁਣ ਪਹਿਲਗਾਮ ਕਾਂਡ ਹੋਇਆ, ਸੰਸਦ ਤੇ ਹਮਲਾ ਹੋਇਆ ਸੀ। ਹੁਣ ਅਸੀਂ ਮੋਦੀ ਸਰਕਾਰ ਜੀ ਨੂੰ ਕਹਿੰਦੇ ਆ, ਅਸੀਂ ਤੁਹਾਡੇ ਨਾਲ ਆ, ਸੈਂਟਰ ਗਵਰਨਮੈਂਟ ਦੇ ਨਾਲ ਖੜੇ ਆ, ਚਾਹੇ ਅਸੀਂ ਕਿਸੇ ਵੀ ਪਾਰਟੀ ਤੋਂ ਆ। ਜਾਓ, POK ਲੈ ਕੇ ਆਓ, ਸਾਡੀ ਫੁੱਲ ਸਪੋਰਟ ਤੁਹਾਡੇ ਨਾਲ ਆ। ਹਰ ਤਰ੍ਹਾਂ ਦੀ ਮਦਦ ਸਾਡੀ ਤੁਹਾਡੇ ਨਾਲ ਆ। ਇਹ ਪਹਿਲਗਾਮ ਦਾ ਬਦਲਾ ਲੈਣ ਲਈ ਹਾਫਿਜ਼ ਸਈਦ ਵਰਗੇ ਬੰਦਿਆਂ ਨੂੰ ਚੱਕ ਕੇ ਲਿਆਉਣਾ ਪੈਣਾ ਜਾਂ ਮਾਰਨਾ ਪੈਣਾ, ਜਿਹੜੇ ਸਾਰਾ ਨੈਕਸਸ ਉੱਥੋਂ ਚਲਾਉਂਦੇ ਆ। ਔਰ POK ਆਉਣਾ ਚਾਹੀਦਾ ਬਸ। ਅਸੀਂ ਤਾਂ ਇੱਕੋ ਗੱਲ ਕਹਿੰਦੇ, ਸੈਂਟਰ ਗਵਰਨਮੈਂਟ, ਇਸ ਵੇਲੇ ਸੈਂਟਰ 'ਚ ਜਿਹੜੀ ਵੀ ਗਵਰਨਮੈਂਟ ਬੈਠੀ, ਕਿਸੇ ਵੀ ਪਾਰਟੀ ਦੀ ਬੈਠੀ, ਕੋਈ ਮਤਲਬ ਨਹੀਂ, ਅਸੀਂ ਉਹਦੇ ਨਾਲ ਆ।
ਜੀ, ਚਲੋ, ਜਾਂਦੇ ਜਾਂਦੇ ਤੁਸੀਂ ਇੱਕ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਅੱਜ ਦੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਅੱਜ ਦੀ ਪੀੜ੍ਹੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਆਪਾਂ ਜਿੰਨੀ ਦੇਰ ਮੋਬਾਈਲ ਚਲਾਉਂਦੇ ਆ, ਉਹਦਾ ਕੁਝ ਸਮਾਂ ਘਟਾ ਕੇ ਆਪਣੇ ਮਾਪੇ ਦੇ ਵਪਾਰ ਵਿੱਚ ਜਾਂ ਆਪਣੇ ਧਰਮ ਕਰਮ ਦੇ ਵਿੱਚ ਲਾਈਏ, ਆਪਣੇ ਸੰਸਕਾਰਾਂ ਚ ਲਾਈਏ, ਤਾਂ ਜੋ ਅਸੀਂ ਜ਼ਮੀਨ ਨਾਲ ਜੁੜੇ ਰਹੀਏ। ਕਿਉਂ ਅੱਜ ਦੀ ਤਰੀਕ ਦੇ ਵਿੱਚ ਅੱਜ ਕੱਲ੍ਹ ਦਾ ਯੁਵਾ ਜਿਹੜਾ ਨਾ ਜ਼ਮੀਨ ਤੋਂ ਦੂਰ ਹੋ ਰਿਹਾ। ਜ਼ਮੀਨ ਨਾਲ ਜੁੜਨ ਦੀ ਲੋੜ ਆ। ਅੱਜ ਹਰ ਘਰ ਦੇ ਬਾਹਰ ਇੱਕ ਪੇੜ ਲਾਉਣ ਦੀ ਲੋੜ ਆ। ਜਿੱਦਾਂ ਟੈਂਪਰੇਚਰ ਵੱਧ ਰਿਹਾ, ਆਉਣ ਵਾਲੇ 5-10 ਸਾਲਾਂ ਬਾਅਦ ਹੋ ਸਕਦਾ ਸਾਡੇ ਕੋਲੋਂ ਗਰਮੀ ਬਰਦਾਸ਼ਤ ਨਾ ਹੋਵੇ। ਅੱਜ ਅਸੀਂ ਇੱਕ ਘਰ ਦੇ ਬਾਹਰ ਇੱਕ ਪੇੜ ਲਾ ਲੈਂਦੇ ਆ ਨਾ, ਉਹ 2 ਸਾਲ ਬਾਅਦ ਛਾਇਆ ਵੀ ਦਿੰਦਾ, ਫਲ ਵੀ ਦਿੰਦਾ। ਉੱਥੇ ਤਾਂ ਘੱਟੋ ਘੱਟ 5 ਡਿਗਰੀ ਟੈਂਪਰੇਚਰ ਘਟ ਜਾਂਦਾ ਉਸ ਘਰ ਦਾ। ਸੋ ਇੱਕ ਪੇੜ ਲਾਣਾ ਬਹੁਤ ਜ਼ਰੂਰੀ ਹੈ ਘਰ ਦੇ ਬਾਹਰ।
ਜੀ, ਚਲੋ, ਇਹ ਸਨ ਵਿੱਕੀ ਡਾਵਰ ਜੀ, ਜਿਨ੍ਹਾਂ ਨੇ ਹਰ ਇੱਕ ਗੱਲ ਦਾ ਸਹੀ ਤਰੀਕੇ ਨਾਲ ਜਵਾਬ ਵੀ ਦਿੱਤਾ ਅਤੇ ਇੱਕ ਆਵਾਮ ਨੂੰ ਚੰਗਾ ਸੁਨੇਹਾ ਵੀ ਦਿੱਤਾ। ਇਸੇ ਤਰ੍ਹਾਂ ਦੀਆਂ ਲੇਟੈਸਟ ਅਪਡੇਟ ਦੇਖਣ ਦੇ ਲਈ ONDUTYPUNJAAB ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਨਰਿੰਦਰ ਜੀ, ਤੁਹਾਡੇ ਚੈਨਲ ਦਾ ਤੁਹਾਡੇ ਬਹੁਤ ਧੰਨਵਾਦੀ ਹਾਂ, ਤੁਸੀਂ ਸਾਨੂੰ ਇਸ ਲਾਇਕ ਸਮਝਿਆ ਵੀ ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਧੰਨਵਾਦ।
ਚਲੋ, ਇਸੇ ਤਰ੍ਹਾਂ ਦੀਆਂ ਲੇਟੈਸਟ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।